ਹਾਂਜੀ ਮਿੱਤਰੋ, ਕੀ ਹਾਲ ਚਾਲ ਆ?
ਅਸੀਂ ਨਹੀਂ ਮੁੱਲ ਮੁੱਲ ਲਈ ਬਾਈ
Bhinder Saab ਚੈਨਲ ਤੇ ਸਾਰਿਆਂ ਦਾ ਸਵਾਗਤ ਆ।
ਇਹ ਕੱਦੂ ਬਹੁਤ ਲੱਗਦੇ। ਇੱਥੇ ਟੱਕ ਜਿਹਾ ਲੱਗਾ ਵੇਖੀ, ਇੱਥੇ ਟੱਕ ਉੱਤੇ ਹੀ।
ਅੱਜ ਖੁਦ ਕਿਸਾਨ ਬਣਨਾ
ਨਹੀਂ ਨਹੀਂ ਇਹ ਨਹੀਂ, ਉੱਤੇ ਵੱਟ ਤੇ ਟੱਕ ਲੱਗਾ ਵੇਖ,
ਹੈਗੇ ਤਾਂ ਕਿਸਾਨ ਹੀ ਆ, ਕਿਸਾਨੀ ਛੱਡੀ ਆ ਥੋੜ੍ਹੀ ਜਿਹੀ, ਬਾਹਰ ਬੂਰ ਵਗ ਗਈ ਅੱਗੇ ਸੀ ਨਾ।
ਕਹੀ ਨਾ ਬਸ ਪੂਰੀ ਨਹੀਂ ਖੇਡ ਦੇਣਾ ਮੈਂ।
ਆਹ ਬੀਜਿਆ ਮਟਰ ਮੁਟਰ ਜਾਂਟੇ ਵਿਦੇਸ਼ੀ ਨੇ, ਕਰੇਲੇ, ਬੇਰੀ ਤੇ ਅਨਾਰ, ਬਤੂਏ ਤੇ ਸਰੋਂ।
ਪੋ ਆਹ ਪੋਰ ਦੇ
ਉਹ ਚਲੇ ਗਏ ਚੋਬਰ ਮੂਹਰੇ। ਉਹ
ਨੱਪ ਕੇ ਰੱਖ ਮੜੀ ਕਿ ਨਹੀਂ,
ਜੋੜਤਾ Bhinder Saab
ਗਿੱਲੀ ਤਾਂ ਬਹੁਤ ਆ।
ਖੁਦ। ਕਣਕ ਦੀ ਵਿੱਚ ਲੱਗੇ ਸਰੋਂ ਦੀਆਂ ਓਲੀਆਂ ਲਾਉਣ।
ਇੱਧਰ ਉੱਤੇ ਆ ਜਾ ਵੀ ਆਇਆ ਕਰਾਂ,
ਆ ਗਿਆ ਆ ਗਿਆ, ਮਨੀਲਾ ਤੋਂ ਮੰਗਾਇਆ ਫੋਰ ਬਾਏ ਫੋਰ।
ਇੱਕ ਲਾਉਣਾ ਮੈਂ ਗੇੜਾ, ਆ ਜਾ
ਬਾਅਦ ਮੋਢਾ ਨਾ ਦੁਖਣ ਲੱਗ ਜਾ ਮੈਂ ਨਜ਼ਦੀਕ ਵਾਂਗੂ।
ਚੱਲਣਾ। ਮੈਂ ਹੁਣ ਖਿੱਚ ਕੇ ਦੁਖੂਗਾ। ਉਹ ਜਾਂਦੀ ਥੱਲੇ
ਵੇਖ ਲਓ ਜਮਾਂ ਨੀ ਉਹ ਤੁਰਿਆ ਜਾਂਦਾ ਰਵਾ,
ਜਾਣਾ ਹੀ ਪੈਣਾ ਬਾਈ,
ਮਹਿੰਦੀ ਤੁਰੀ ਜਾਂਦੀ ਇਹਦੇ ਕਹਿਣ ਨੂੰ।
ਇਹ ਟਾਇਰ ਵਾਲਾ ਥਾਂ ਕਰਕੇ ਨਾ।
ਇਹਨੂੰ ਕੀ ਕਹਿੰਦੇ ਹੁੰਦੇ ਜੀ ਇਹਨਾਂ ਲਾਉਣੇ ਆ, ਮੇਰਾ ਚੇਤਾ ਭੁੱਲ ਗਿਆ ਯਾਰ।
ਇਹਨੂੰ ਮੁੰਨੀ ਕਹਿੰਦੇ ਹੁੰਦੇ,
ਅੱਛਾ, ਇਹ ਆਪਣੇ ਇੱਧਰ ਤਾਂ ਮੁੰਨੀ ਕਹਿੰਦੇ, ਉਧਰ ਆਪਣੀ ਫਾਲ ਵੀ ਕਹਿੰਦੇ ਮੈਨੂੰ ਲੱਗਦਾ ਸ਼ਾਇਦ।
ਤਰਫਾਲੀ,
ਪਰ ਪਰਥਾਲੀ।
ਤਰਫਾਲੀ ਵੀ ਕਹੇ,
ਅੱਛਾ, ਪਰਫਾਲੀ। ਇੱਧਰ ਛੇ ਫੁੱਟਾ ਚੋਬਰ ਸੁਖਮਨ ਚੋਲੇ ਵਾਲਾ, ਭਿੰਡਰਾਂ ਦਾ ਤੇਜ਼ ਤਰਾਰ ਜਰਾਫੀ, ਕੈਪਟਨ ਸਾਹਿਬ ਖੁਦ ਨਾਲ।
ਟਾਇਰ ਵਾਲਾ ਥਾਂ ਕਰਕੇ ਆ।
ਕਿਉਂ ਢਿੱਡ ਘਟਦੇ ਆ ਕਿ ਨਹੀਂ?
ਵਾਟਲ ਨੂੰ ਵਾਟਲ ਨੂੰ
ਖਾਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਥੋੜਾ ਇੱਧਰ ਨੂੰ ਵੇਖੀ ਕਰਾਂ, ਨੱਕ ਦੀ ਸੇਧ ਨੂੰ ਸਿੱਧੀ ਲਾਉਂ।
ਹੈਂ
ਉਧਰ ਚੱਲ ਮੂਹਰੇ ਤੂੰ ਚੱਲਾਂ। ਹੂੰ,
ਨਾਲ ਨੂੰ ਰਹਿ ਵੱਟ ਨੂੰ ਇੱਧਰ ਨੂੰ
ਇੱਧਰ ਨੂੰ। ਅੱਛਾ, ਮੈਂ ਤਾਂ ਨੱਥ ਪਾਉਣੀ ਚਾਹੀਦੀ ਆ ਤੁਹਾਨੂੰ। ਹੈਂ ਕਿਹੜਾ ਹੈ?
ਹੋਰ ਬਣਾਇਆ ਸਹੀ।
ਆਹਾ ਖਚਾਈ ਵਾਲੀ ਕਰਦਾ, ਪਰਾਲੀ ਦਾ ਧੂ ਧੁੱਕੀ ਤੁਰਿਆ ਆਉਂਦਾ।
ਪਰਾਲੀ ਫਿਰ ਬਾਈ ਹੁਣ ਵਾਤਾਵਰਨ ਪ੍ਰੇਮੀ ਤਾਂ ਹੀ ਬਣਨਾ ਪੈਣਾ।
ਆਹੋ, ਨਹੀਂ ਵਧੀਆ ਹੈ ਚੀਜ਼। ਉਹ ਇਹਦੇ ਨਾਲ ਚੂਹਾ ਬੜਾ ਹੋ ਜਾਂਦਾ ਹਨਾ। ਅਸਲ ਦੇ ਵਿੱਚ ਤਕਰੀਬਨ ਕਿੱਲਾ ਕੁ ਲਾਇਆ ਕਰਾਂ ਮੈਂ, ਉਹ ਤੇ ਢਿੱਡ ਜਾ ਘਟ ਜੁਗ ਨਹੀਂ ਜਾਂਡਿਆ।
ਹਾਂ ਢਿੱਡ ਘਟਾ ਦੇਣਾ, ਕਿਹੜੀ ਗੱਲ ਆ।
ਆਪਣਾ ਨਹੀਂ ਘਟਣਾ।
ਅੱਗੇ ਛਿੰਦਾ ਕਹਿੰਦਾ ਮੱਲੇ ਵਾਲਾ ਕਹਿੰਦਾ ਘਟਦਾ ਜਾਊ, ਜਾਂ ਤਾਂ ਤੜਕੇ ਕੇ ਛੇ ਵਜੇ ਸ਼ੁਰੂ ਕਰ ਲੈ ਤੇ ਜਾਂ ਸ਼ਾਮ ਨੂੰ ਛੇ ਵਾਲਾ ਛੱਡ ਦਿਓ। ਮੈਂ ਕਿਹਾ ਨਾ ਉਹ ਹੋਵੇ ਨਾ ਇਹ ਹੋਵੇ। ਸਾਹ ਚੜ੍ਹਦਾ ਓਏ ਹੈ ਪਰਾ
ਥੋੜਾ ਨਾ ਇੱਥੇ ਨੂੰ ਰਹਿ ਗਿਆ, ਇਹ ਜਗ੍ਹਾ ਤੇ ਆਏ।
ਨਾਲ ਇੱਥੇ ਦੱਸ ਦਿਓ ਕਰਾਂ।
ਪਰਾਲੀ ਨਾ ਇਹ ਰੂਟਾਵੇਟਰ ਨਾਲ ਉੱਤੇ ਵਾਹਦੀ ਤਾਂ ਉਹਨੇ ਬਾਹਰ ਕੱਢਤਾ ਯਾਰ।
ਹੂੰ
ਪਹਿਲਾਂ ਸੁਪਰ ਸੀਡਰ ਨਾਲ ਦੋ ਵਾਰਾਂ ਵਾਹੀ ਸੀ।
ਇੱਥੇ ਤਾਂ ਜਾਣੀ ਊਂ ਜਿਵੇਂ ਲੱਗਿਆ ਵੀ ਘੱਟ ਲੱਗਦਾ ਆਹ ਥਾਂ ਤੇ ਹੈ ਨੋ ਜਿਵੇਂ ਹੁਣ ਉਹ ਲੱਗਦੀ ਵੇ।
ਇਹ ਪਤਾ ਪਰਾਲੀ ਪਤਾ ਕੀ ਗੱਲ ਆ, ਇੱਥੇ ਨਾ ਜਦੋਂ ਆਪਾਂ ਦਾਣੇ ਨਹੀਂ ਖੜ ਕੇ ਪਾਉਂਦੇਗੇ, ਉਦੋਂ ਮਸ਼ੀਨ ਖੜ ਕੇ ਦਾਣੇ ਪਾਏ ਆ, ਉੱਥੇ ਬੜਾ ਸੜ ਜਾਂਦੀ ਉਹ, ਉਹ ਵਿੱਚ ਹੀ ਰਹਿ ਜਾਂਦਾ ਉਹ ਹੈ।
ਇੱਥੇ ਕੱਲੀ ਸਰੋਂ ਹੀ ਬੀਜਣੀ ਹੈ, ਕੱਲੀ ਸਰੋਂ ਹੀ ਬੀਜਣੀ ਇੱਥੇ।
ਬਸ ਆ ਸਰੋਂ ਵਾਲਾ ਇੰਨਾ ਥਾਂ,
ਅੱਛਾ
ਬਾਕੀ ਉਹ ਨਿਬੜ ਗਿਆ ਸਾਰਾ।
ਚਲੋ ਖੋਦ ਨਾਲ ਨਾਲ ਤੁਰ ਮਾਮਾ, ਇੱਥੇ ਪਿੱਛੇ ਫਿਰਦਾ ਹੁਣ ਤੂੰ।
ਲੈ ਲੈ ਤੇਰੇ ਨਾਲ ਨਾਲ ਆ।
ਫੜ ਮੜੀ ਜੀ।
ਤੇਜ਼ ਤੁਰਨਾ, ਮੈਂ ਤਾਂ ਹੌਲੀ ਤੁਰਦਾ ਸੀ ਵੀ।
ਕੋਈ ਨਹੀਂ, ਆ ਜਾ ਇਧਰੋਂ ਮੁੜ ਕੇ ਚਿਹਰਾ ਵੀ ਦਿਖਾ ਦਿੰਦੇ ਬਲਦ ਕਿਹੜਾ ਵਾ।
ਖੁੱਚਾਂ ਐ ਬਈ, ਖੁੱਚਾਂ ਫੁੱਲਦੀਆਂ।
ਰਾਤ ਵਾਲੀ ਫੇਰ ਹੀ ਨਿਕਲਣੀ ਆ।
ਆਹੋ ਊਂ ਤਾਂ ਹੁਣ ਆਪਾਂ ਗਲਤ ਟਾਈਮ ਚੂਜ਼ ਕਰ ਲਿਆ ਓਏ, ਟਾਈਮ ਗਲਤ ਚੂਜ਼ ਕਰ ਲਿਆ।
ਹੈਂ ਕਿਹੜਾ ਆਹ ਸ਼ਾਮ ਨੂੰ ਬੀਜਣਾ ਸੀ?
ਆਹੋ ਨਹੀਂ ਢੋ ਸਾਹਿਬ ਨੇ ਲੰਘਣਾ ਕਿ ਨਹੀਂ ਉਦੋਂ ਲਾਉਂਦੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਕਿਰਾ ਖੜ ਗਿਆ ਸੀ ਤੇ ਉਹਨੇ ਚੱਕਿਆ ਹੀ ਪਹੁੰਚਾਇਆ ਤਾਂ ਨੂੰ ਵੀ ਕਿਸਾਨ ਖੇਤੀ, ਮੈਂ ਭਰਾਵਾ ਤੇਰੇ ਨਾਲ ਦਾ ਹੀ ਆ।
ਹਾਂ ਅੱਛਾ ਠੀਕ ਠੀਕ।
ਨਾਲ ਮੁੰਨੀ ਜੀ ਢੋ ਸਾਹਿਬ ਨੂੰ ਫੜਾ ਦੇਣੀ ਸੀ ਵੀ ਆ ਜਾਓ, ਵੀ ਇੱਕ ਦੋ ਭੋਰ ਤੁਸੀਂ ਕੱਢ ਲਓ ਜੀ ਆ ਜਾਓ।
ਉਹਨੇ ਕਿਸਾਨ ਚ ਪਰਾਲੀ ਆ, ਇੱਧਰ ਹੈ ਨਹੀਂ।
ਹੋ ਹੋ ਵਾਹ ਵਾਹ ਜ਼ੋਰ ਲੱਗਦਾ ਓਏ, ਭੈਣਾ ਇੱਕ ਲੈਣੀ ਲੱਗਣੀ ਹੋਰ ਮੈਨੂੰ ਲੱਗਦਾ ਜੱਸਾ ਨਾਲ ਹਾਲਾਤ
ਹਾਂ ਹਾਂ ਫੇਰ ਪਤਾ ਲੱਗਣਾ।
ਨਾਲ ਨੂੰ ਰਹਿ ਪਰਾਂ ਨੂੰ।
ਇੱਧਰ ਨੂੰ ਕਿਹੜਾ
ਮਾੜਾ ਛਿਟੀ ਲਿਆਵਾਂ, ਛਿਟੀ ਲਿਆਵਾਂ ਉੱਥੋਂ, ਛਿਟੀ ਲੈ ਆਉਣਾ।
ਵਿਚਾਰਾ। ਚੱਲ ਮੈਂ ਤਾਂ ਹਨਾ ਆਪਾਂ ਤਾਂ ਚੱਲ ਇੱਕ ਦੂਜੇ ਨਾਲ ਬੋਲ ਲੈਂਦੇ ਆ, ਤੇ ਊਂ ਜਿਵੇਂ ਵਿਚਾਰੇ ਬਲਦ ਕਰਦੇ ਹੀ ਕੰਮ ਨਾ ਬੇਜ਼ਬਾਨੇ ਹੁੰਦੇ ਕਿ ਨਹੀਂ।
ਹੂੰ ਆ ਗੇੜਾ ਇੱਕ ਹੋਰ ਲਾ ਲਾ, ਕੋਈ ਨਹੀਂ ਮੈਨੂੰ ਦਈ ਫਿਰ ਮੈਂ ਲਾ ਲੂੰ।
ਹੋ ਹੋ ਸਾਹ ਚੜਦਾ ਏ।
ਆ ਆ ਰੂਟਾਵੇਟਰ ਦਾ ਸਿਆੜ ਤੂੰ ਪੂਰਾ ਕਰ ਦੇ, ਇੱਧਰਲਾ ਮੈਂ ਕਰੂੰ।
ਨਹੀਂ ਉਹ ਤਾਂ ਮੈਂ ਸਾਰੀ ਲਾ ਦੂੰਗਾ, ਪਰ ਲਾ ਤਾਂ ਮਹੀਨੇ ਹੀ ਦਊਂ। ਹਾਏ ਓਏ ਸਾਹ ਚੜਦਾ ਪ੍ਰਧਾਨ। ਪ੍ਰੈਕਟਿਸ ਨਹੀਂ ਲਾਈ ਬਹੁਤ ਟਾਈਮ ਹੋ ਗਿਆ। ਇਹ ਰੈਂਟੂ ਦੇ ਘਰ ਆ ਸਾਰੇ, ਚੰਗੇ ਭਲੇ ਲਾਉਂਦੇ ਹਟਾ ਤੇ।
ਲਾਇਆ ਚੱਲਿਆ ਕਰਾਂਗੇ ਹੁਣ ਫੇਰ, ਚੱਲਿਆ ਕਰਾਂਗੇ ਫੇਰ।
ਹੈਂ ਮੱਲੀ ਫਿੱਟ ਹੋਇਆ ਫਿਰਦਾ, ਮੱਲੀ ਨੂੰ ਨਾ ਚੱਲਿਆ ਕਰੀਏ ਆਪਾਂ।
ਹੈ ਚੱਲੀਏ ਕੱਲ ਨੂੰ। ਮੈਂ ਕਹਿੰਦਾ ਮੱਲੀ ਬੜਾ
ਭੱਜ ਕੇ ਕੀ ਫਾਇਦਾ, ਬਸ ਇੰਨਾ ਹੀ ਬਹੁਤ।
ਆਹ ਦੇਖ ਲਾ, ਕਹਿੰਦਾ ਮੱਲੀ ਆਹ ਦੇਖ ਲਾ ਜਮਾਂ ਢਿੱਡ ਢੁੱਡ ਆਦਾ ਕਹਿੰਦਾ ਜਮਾਂ।
ਕਿੱਧਰ ਖੜਾ ਹੈ ਉਹ?
ਅੱਛਾ ਇੱਧਰ ਮੈਂ ਤਾਂ ਕਹਿੰਦਾ ਆਹ ਲੀ ਵਗ ਗਈ ਹੈ।
ਆ ਅੱਜ ਤੁਰਿਆ, ਇੱਥੇ ਤੁਰਿਆ ਇਹਦੇ ਵਿੱਚ ਖਾਲੀ ਦੇ ਵਿੱਚ ਤੁਰਿਆ ਬਸ।
ਮੈਂ ਕਿਹਾ ਸ਼ਾਇਦ ਵੀ ਖਾਲੀ ਬਣ ਗਈ।
ਪਰਾਲੀ ਕਰਕੇ ਤੋਤੇ ਜੇ ਬਹਿੰਦੇ ਜਾਂਦੇ ਨੇ ਇਹਦਾ।
ਹੂੰ ਆ ਵੀ ਆ ਥਾਂ ਕਰੜਾਈ ਓਏ।
ਇਧਰਲੇ ਪਾਸੇ ਹੈ ਕੈਪਟਨ, ਇੱਧਰ ਹੈ ਨਹੀਂ, ਉਧਰਲੇ ਉੱਥੇ ਹੀ ਆ ਪਰਾਲੀ ਬਸ।
ਵਾਕਈ ਯਾਰ ਪਹਿਲੀਆਂ ਵਾਹੀਆਂ ਹਨਾ ਕਿੰਨੀਆਂ ਔਖੀਆਂ ਕਰਦੇ ਸੀ ਬਜ਼ੁਰਗ ਨਹੀਂ ਬਈ, ਹੱਥਾਂ ਨਾਲ ਹਲ ਜਾਂ ਬਲਦਾਂ ਨਾਲ ਹਲ ਵਾਹੁਣਾ।
ਹੋਰ
ਹੁਣ ਦੀ ਖੇਤੀ ਤਾਂ ਬਾਹਲੀ ਸੌਖੀ ਆ।
ਆਪਣੇ ਤੋਂ ਬਣਿਆ ਬਣਾਇਆ ਨਹੀਂ ਸਾਂਭਿਆ ਜਾਂਦਾ।
ਹੈਂ
ਓਏ ਆਪਣੇ ਤੋਂ ਬਣਿਆ ਬਣਾਇਆ ਨਹੀਂ ਸਾਂਭਿਆ ਜਾਂਦਾ।
ਹੋਰ ਕਿੰਨੇ ਕਿੰਨੇ ਕਿੱਲਿਆਂ 'ਚ ਪਿੱਛੇ ਤੁਰੇ ਫਿਰਨਾ ਹਨਾ ਨੰਗੇ ਪੈਰੀਂ। ਇਹਨੂੰ ਪਤਾ, ਮਰਿੰਦਰ ਨੂੰ ਬਾਹਲਾ ਪਤਾ।
ਝਾੜ ਲਿਆ ਕਰੋ, ਚੱਕ ਕੇ ਝਾੜ ਲਾ।
ਕੋਈ ਟਾਈਮ ਜੱਟ ਇਹੋ ਜਿਹਾ ਵੀ ਆਊਗਾ ਵੀ ਆਪਾਂ ਨੂੰ ਵੀ ਇੱਕ ਕਿਲੋ ਖੜਿਆ ਕਰਨਗੇ ਬਾਅਦ ਚੋਂ
ਕੀ ਕਹਿਣਾ?
ਵੀ ਇਹ ਵੀਡੀਓ ਵਾਸਤੇ।
ਅੱਛਾ ਠੀਕ।
ਬਾਅਦ ਚ ਨਾਲੇ ਵੀ ਆਪ ਹੱਥੀਂ ਖੇਤੀ ਕਰਦੇ ਆ ਵੀ ਚੋਬਰ,
ਹੂੰ
ਪਰ ਔਖਾ ਵੀ ਮਿਹਨਤ ਔਖੀ ਆ, ਚਾਹੇ ਕਿਸੇ ਮਰਜ਼ੀ ਕਿੱਤੇ ਦੀ ਆ। ਆਪਾਂ ਭੈਣੇ ਸਲੀਪਰ ਜੇ, ਤੇਰੇ ਤਾਂ ਬੂਟ ਪਾਏ, ਮੇਰਾ ਸਲੀਪਰ ਜੇ ਕਿ ਨਹੀਂ। ਪਰ ਉਹ ਇੱਕ ਗੱਲ ਹਾਲੀ ਵਾਕਈ ਯਾਰ ਜੱਟਾਂ ਨੇ ਕਰਾਇਆ ਸਿਰਾ, ਜੱਟਾਂ ਨੇ। ਹੁਣ ਜਿਵੇਂ ਹੁਣ ਬਾਬੇ ਪਹਿਲਾਂ ਹੁਣ ਕਰਦੇ ਸੀ ਵਾਹੀ, ਤੇ ਹੁਣ ਜਿਵੇਂ ਛੱਲਰੇ ਛੁੱਲਰੇ ਜਾਂ ਕਿਵੇਂ ਪੈਰਾਂ 'ਚ ਵੱਜਦੇ ਹੋਣਗੇ ਕਿ ਨਹੀਂ। ਹੋਰ ਇਹ ਭੈਣੇ ਛੱਲਰਾ ਜਦੋਂ ਅੱਗੇ ਵੱਜ ਜਾਂਦਾ, ਜਦੋਂ ਚਰੀ ਚੁਰੀ ਵੱਢਦੇ ਸੀ, ਉਹ ਬਹੁਤ ਤੰਗ ਕਰਦਾ ਸੀ ਪਹਿਲਾਂ ਉਹ। ਆਹੋ ਤੇਰੇ ਪਹਿਲਾਂ ਵੱਜਿਆ ਰਿਹਾ ਹਨਾ। ਇੱਧਰ ਨੂੰ ਤੈਨੂੰ ਮੈਂ ਕਿਹਾ ਸੀ ਵੀ ਨੱਥ ਜੀ ਲਿਆ ਲੈ ਵੀ, ਹੁਣ ਕਿਹੜਾ ਮੰਨਿਆ। ਫੋੜ ਨਵਾਂ ਇੰਜਨ ਕਰਾਇਆ ਇਹਦਾ ਛੱਤੀ ਸੌ ਦਾ, ਪੰਪ ਪੁੰਪ ਟਾਇਰ ਟੂਰ ਚੜਵਾ ਦੇ ਜਮਾਂ ਨਵੇਂ। ਇੱਕ ਪਾਸੇ ਵਾਲਾ ਮਗਰਾਟ ਥੋੜ੍ਹਾ ਜਿਹਾ ਖਰਾਬ ਹੋ ਗਿਆ, ਪਿੱਛੇ ਡਿੱਗ ਗਏ।
ਹੂੰ ਸੱਜੇ ਪਾਸੇ ਵਾਲਾ
ਮੇਰਾ ਤਾਂ
ਲੈ ਗਏ ਦਿਖਾ ਕੇ ਯਾਰ, ਐ ਨਹੀਂ ਗੱਲ ਬਣਨੀ, ਦਿਖਾ ਕੇ ਲਈਏ, ਹੋਰ ਨਾ ਕਦੇ
ਹੈਂ ਸਹੀ ਗੱਲ ਹੈ, ਉਹੀ ਤਾਂ ਗੱਲ ਹੈ।
ਬਾਜੀ ਪੈ ਜੇ, ਮੁੜ ਕੇ ਪੱਕ ਜਾਂਦਾ ਹੁੰਦਾ ਮੁੜ ਉੱਥੇ।
ਤੇਰਾ ਤੇਰਾ ਪੱਕ ਗਿਆ ਨਾ, ਢਾਈ ਮਹੀਨੇ ਦਾ ਹੋ ਗਏ ਆ।
ਹੋਰ ਢਾਈ ਢਾਈ ਤਿੰਨ ਮਹੀਨੇ ਮੇਲੇ ਤੋਂ ਪਹਿਲਾਂ ਦਾ।
ਹੈਂ ਆਹੋ ਆਹ ਬੰਦਾ ਹੀ ਸਪੈਸ਼ਲ ਲਿਆਂਦਾ ਔਲੀਆਂ ਲਿਆਉ ਲਾਉਣ ਨੂੰ ਸਰੋਂ। ਇਹ ਕਹਿੰਦਾ ਜਿਹੜੀ ਮੈਂ ਜਿਹੜੀ ਵੀ ਬਾਅਦ ਚ ਜਦੋਂ ਨਾ ਸਰੋਂ ਹੋ ਗਈ ਤੇ ਫੀਤਾ ਲੈ ਕੇ ਮਿਲ ਲਿਓ, ਹਰੇਕ ਦਾਣਾ ਜਣੀ ਇੰਚ ਇੰਚ ਤੇ ਲੱਗਾ ਤੁਹਾਡਾ।
ਹੂੰ
ਜੇ ਵੱਧ ਘਟ ਗਿਆ ਸੈੱਟ ਨਹੀਂ ਲੈਣਾ, ਫਿਰ ਹਰੀਕੇ ਤੱਕ ਲੈਣਾ ਚੱਕ ਕੇ ਅਸੀਂ।
ਇਹ ਚੱਕ ਕੇ ਹਰੀ ਕੇ ਪੱਤਣ
ਬਸ ਸਿੱਟਣ ਵਾਲਾ ਤਾਂ ਕੰਮ ਹੀ ਹੈ ਨਹੀਂ, ਸੌਖਾ ਕੰਮ ਹੈ।
ਨਾ।
ਲੈ।
ਖੇਤੀ ਕਰਮਾ ਸੇਤੀ। ਐਤਕੀ ਯਾਰ ਪੰਜਾਬ 'ਚ ਜਾਣੀ ਜਿਵੇਂ ਹੜ੍ਹ ਵੀ ਕਾਫੀ ਆਏ, ਕਾਫੀ ਮਾਰ ਮਾਝੇ ਵਾਲੇ ਏਰੀਏ 'ਚ ਵੱਜ ਗਈ, ਤੇ ਮਾਲਵੇ ਦੇ ਵਿੱਚ ਜਾਣੀ ਇਹ ਮਾਰ ਵੱਜ ਗਈ, ਹਲਦੀ ਰੋਗ ਜਿਹਾ ਤਕਰੀਬਨ ਬਾਹਲਾ ਪੈ ਗਿਆ ਝੋਨੇ ਨੂੰ, ਤੇ ਝਾੜ ਤਕਰੀਬਨ ਵਾਹਵਾ ਘੱਟ ਗਿਆ ਝੋਨੇ ਦਾ।
ਮਾਲਵੇ ਚ ਆਪਾਂ ਨੂੰ ਵੱਜ ਗਈ, ਆ ਆਪਾਂ ਨੂੰ ਝਾੜਨਾ ਵੱਜ ਗਈ।
ਇਉਂ ਹੀ ਕਈ ਵਾਰੀ ਪਲਾਨ ਬੰਦੇ ਦਾ ਕੁਝ ਹੋਰ ਹੁੰਦਾ ਤੇ ਰੱਬ ਦੀ ਮਰਜ਼ੀ ਹੋਰ ਹੁੰਦੀ ਆ।
ਕੈਪਟਨ ਟੇਢੀ ਕਦੋਂ ਕਰਦਾ?
ਹੁਣ ਐਤਕੀ ਯਾਰ ਲੋਕਾਂ ਨੇ ਟਰੈਕਟਰ ਟੂਟਰ ਬਹੁਤ ਲਏ ਸੀ, ਫੋਰ ਬਾਏ ਫੋਰ ਹੋਰ ਸੰਦ ਪਲਾਗਾ, ਤੇ ਚਲੋ ਵਾਹਿਗੁਰੂ ਹੀ ਆ, ਉਹਦਾ ਹੀ ਆ ਸਾਰਾ ਕੁਛ।
ਅੱਛਾ, ਮੈਂ ਵੀ ਕਿਹਾ ਮੈਂ ਇੱਧਰੋਂ।
ਹੜਾ ਪਰਲੇ ਪੰਜਾ ਲੈਣ ਵੱਢੀ ਜਾਂਦਾ, ਮੇਰੇ ਵਾਲੀਆਂ ਵੇ ਲਾਈਆਂ ਦੀਦੀਆਂ ਕਿ ਨਹੀਂ, ਉਹ ਨੱਕ ਦੀ ਸਿਰ ਸਿੱਧੀ ਜਾਂਦੀ ਆ।
ਲਓ ਜੀ, ਮੁੜ ਪਈਏ।
ਅਸੀਂ ਤਾਂ ਆਪਣਾ ਦਿਲ ਹੀ ਛੱਡ ਗਏ ਸੀ ਵੀ ਉਹ ਉੱਥੋਂ ਲੈ ਕੇ ਵੱਲ ਲਾ ਵੀ ਬਹੁਤ ਲੰਬੀ।
ਚੱਲ ਜਮੀ ਦੇ ਸੱਟੇ ਪੱਠੇ
ਕਿਵੇਂ ਨੱਕ ਜੇ ਡਿੱਗਦਾ ਮੁੜਕਾ ਕਿ ਨਹੀਂ?
ਮੁੜ ਕੇ ਘੱਟ ਡਿੱਗਦਾ, ਤੰਗ ਬਹੁਤ ਕਰਦੀ ਫੈਂਸੀ ਜੀ ਜਿਹੜੀ ਹੋਈ ਆ।
ਕਿਹੜੀ ਇੱਕ ਉਧਰੋਂ ਮੋਢਾ ਦਾ ਹੁੰਦਾ, ਉਧਰੋਂ ਜਾੜ ਹੁੰਦੀ ਆ, ਇੱਕ ਨੱਕ ਤੇ ਫਿਰਦੀ ਹੋ ਗਈ, ਹੋਰਾ ਕਰ ਲਿਆ।
ਹੋਰ ਯਾਰ ਹੈਂ ਫੈਂਸੀ ਹੋ ਗਈ ਆ ਇਹ ਤਾਂ।
ਕੈਪਟਨ ਤਾਂ ਐਂ ਲੱਗਦਾ ਜਿਵੇਂ ਉੱਨੀ ਸੌ ਪਝੱਤਰ ਪਝੱਤਰ ਚ ਫਿਰਦਾ ਹੁੰਦਾ, ਉਹ ਪਾ ਕੇ ਮੜਾਥਾ ਜਿਹਾ ਮਾਰ ਕੇ।
ਇਹ ਨੇ ਰਾਜਸਥਾਨ ਚੋਂ ਲਿਆਂਦੇ ਬੰਦੇ ਸਪੈਸ਼ਲ।
ਨਹੀਂ ਅੱਜ ਗਲਤੀ ਕੀਤੀ ਆ, ਚਾਦਰੇ ਲੈ ਕੇ ਆਉਣੇ
ਹੂੰ
ਚਾਰੇ ਜ਼ਿਆਦਾ ਡਿੱਗੀਆਂ
ਹੈ, ਓਲੀਆਂ ਚਾਦਰੇ ਨਾਲ ਲੱਗਣੇ ਉਹ ਚੱਕ ਕੇ।
ਚੱਲਾਂ
ਪੁਰਾਣੇ ਬੁੜਿਆਂ ਬੁੜਿਆਂ ਦੇ ਯਾਰ ਪੈਰ ਪੂਰ ਬੜੇ ਮਜ਼ਬੂਤ ਸੀ ਕੰਮ ਕਿ ਨਹੀਂ ਪ੍ਰਧਾਨ?
ਹੋਰ
ਹਾਂ
ਹੁਣ ਤਾਂ ਆਪਾਂ ਨੰਗੇ ਪੈਰ ਦੇ
ਨਾ ਨਾ, ਹੁਣ ਤਾਂ ਵੇਖ ਲੋ ਬੂਟ ਪਾ ਕੇ, ਪਹਿਲਾਂ ਸਕੈਚਰ ਦੇ ਬੂਟ ਲੈ ਕੇ ਆਇਆ ਮੁੰਡਾ ਕੱਲ ਬਾਰਾਂ ਪੰਦਰਾਂ ਸੌ ਦੇ, ਸਰੋਂ ਬੀਜਣੀ ਆ।
ਸਰੋਂ ਵੀ
ਫਿਰ ਕੱਲ ਰਾਤ ਨੂੰ ਪਲਾਨ ਮੀਟਿੰਗ ਕੀਤੀ ਸਰੋਂ ਵਾਸਤੇ ਬਹਿ ਕੇ ਪੂਰੀ ਵੀ ਕਿਵੇਂ ਲਾਵਾਂਗੇ ਕਿੰਨੀਆਂ।
ਸਪੈਸ਼ਲ।
ਫਿਰ ਅੱਜ ਤੜਕੇ ਦੀ ਪਹਿਲਾਂ ਆਹ ਹਾਲਾ ਜਿਹੜਾ ਪੰਜਾਬੀ ਚ ਹਲ ਕਹਿੰਦੇ ਆ, ਛੋਟੀ ਫਾਲੀ ਜਾਂ ਮੁੰਨੀ ਕਹਿ ਸਕਦੇ ਆ, ਇਹ ਲੱਭੀ।
ਚੱਲਾਂ।
ਫਿਰ ਐਡਜਸਟ ਐਡਜਸਟਮੈਂਟ ਕਰਦਿਆਂ ਨੂੰ ਵੀ ਕੱਦ ਦੇ ਹਿਸਾਬ ਨਾਲ ਵੀ ਔਖਾ ਹੋ ਜਾਂਦਾ, ਪਿਛਲਾ ਬੰਦਾ ਲੰਮਾ, ਮੂਹਰਲਾ ਥੋੜ੍ਹਾ ਘੱਟ ਆ, ਫਿਰ ਹਲ ਪੂਰਾ ਹੈਨਾ।
ਹੂੰ ਹੋਰ ਅੱਜ ਦਾ ਮੋਟਰ
ਤੇ ਹੁਣ ਇੱਕ ਗਲ ਜਿਹਾ ਉਹ ਗਾਣਾ ਜਿਹਾ ਵੀ ਇੱਕ ਆਇਆ ਨਾ, ਡੂੰਘਾ ਵਾਲਾ ਹਲ ਵੇ ਤੇਰਾ ਘਰੇ ਕੈਨੇਡਾ।
ਮੋਟਰਸਾਈਕਲ ਤੇ ਇਹ ਮਗਰਲੇ ਬੰਨੇ ਬਹਿ ਕੇ ਸਾਨੂੰ ਖੇਤ ਦੇਖਣੋਂ ਹਟ ਗਿਆ, ਮੂਹਰਲੇ ਬੰਦੀ ਦੇ ਕੁਛ ਨਹੀਂ ਸੀਗਾ।
ਆਹੋ ਆਹੋ ਆਹੋ,
ਬੰਦਾ ਬੜਾ ਗਾਂ ਟੈਂਕੀ ਤੇ ਬਹਿ ਗਿਆ ਹੋ ਗਏ
ਇਹ ਕੀ ਜੱਬ ਪਾਇਆ ਫੇਸਬੁੱਕ ਨੇ, ਨਾਲ ਨਾਲ ਇੱਕ ਬੰਦੇ ਨੂੰ ਕੈਮਰਾ ਲੈ ਕੇ ਤੁਰਨਾ ਪੈ ਰਿਹਾ। ਨਹੀਂ ਸੇਧ ਦੇ ਰਿਹਾ ਇਹ ਜਵਾਕਾਂ ਨੂੰ ਵੀ ਵਾਹੀ ਕਰੋ, ਮਿੱਟੀ ਨਾਲ ਜੁੜੋ।
ਮਗਰ ਬੀ ਵੀ ਇੱਕ ਚੱਲ ਡਿੱਗਦਾ, ਬੀ ਡਿੱਗਦਾ।
ਹੈ ਇਹ ਤਾਂ ਹੁਣ ਇਹ ਤਾਂ ਆਪਾਂ ਬੰਨ ਲੈਣਾ ਇਹਨੂੰ ਜਿੱਦਣ ਹਰੀ ਆਪਾਂ ਫੀਤਾ ਲਿਆਉਣਾ, ਕਹਿੰਦਾ ਫੀਤਾ ਇਹ ਸ਼ਰਤ ਲਾਈ ਜਾਣੇ ਆਪਣੇ ਨਾਲ ਵੀ ਇੰਚ ਇੰਚ ਤੇ ਹੋਊ ਇੱਕ ਸਰੋਂ ਪੂਰੀ। ਚੱਲ ਇੱਕ ਅੱਧਾ ਤਾਂ ਛੱਡ ਦਾਂਗੇ, ਕੋਈ ਦੋ ਢਾਈ ਇੰਚ ਤੇ ਚਲਿਆ ਗਿਆ, ਬਾਹਲਾ ਨਹੀਂ। ਬੰਦਾ ਤਾਂ ਆਪਣੇ ਕੋਲੇ ਇੱਕ ਹੋਰ ਬਾਹਲਾ ਮਾਹਰ ਆ, ਉਹ ਪਰ ਹੁਣ ਵਾਹੀ ਖੇਤੀ ਛੱਡੀ ਬੈਠਾ।
ਹੂੰ ਠੀਕ ਆ,
ਹੂੰ ਉਹ ਤਾਂ ਫਿਰ ਉਹਦੀਆਂ ਤਾਂ ਜਾਣੀ ਤੂੰ ਬਾਤਾਂ ਕੀ ਲੇਜ਼ਰ ਵਾਲਾ ਕੰਮ ਹੀ ਆ ਉਹਦੇ ਅੰਦਰ ਜਮਾਂ, ਜਿਵੇਂ ਧਾਗੇ ਨਾਲ ਮੂਹਰੇ ਪਹਿਲਾਂ ਸੂਤ ਨਾਲ ਸੱਟ ਕੇ।
ਕਿਆ ਬਾਤਾਂ ਹੀ ਆ।
ਆਪਾਂ ਗਲਤੀ ਪਹਿਲਾਂ ਕਲੀ ਪਾ ਲੈਣੀ ਸੀ ਲਾਈਨਾਂ ਤੇ,
ਵਾਹ ਦੇ ਦੇਗਾ ਚੱਲਾਂ।
ਪਹਿਲਾਂ ਕਲੀ ਪਾ ਲੈਣੀ ਸੀ, ਲਾਈਨਾਂ ਮਾਰ ਲੈਂਦੇ ਕਲੀ ਪਾਏ ਕਿ ਨਹੀਂ।
ਸਹੀ ਗੱਲ ਆ। ਚੈਨ ਵਾਲਿਆਂ ਵਾਂਗੂ ਭਲਾ ਲੈਣਾ ਮਾਰ ਲੈਣੀਆਂ ਸੀਗੀਆਂ ਧਾਗੇ ਨਾਲ।
ਆ ਨਹੀਂ ਆਪਾਂ ਬਾਹਲੀ ਛੇਤੀ ਲਾਉਣ ਲੱਗ ਗਏ ਅਸਲ 'ਚ। ਆਪਾਂ ਪਹਿਲਾਂ ਪੰਜ ਚਾਰ ਦਿਨ ਪਹਿਲਾਂ ਪ੍ਰਪੇਅਰ ਕਰਦੇ ਸਾਰਾ ਕੁਛ ਵੀ ਆਹ ਵਾ, ਫਿਰ ਆਪਾਂ ਫੇਸਬੁੱਕ 'ਤੇ ਪਾਉਂਦੇ ਵੀ ਆ ਜਿਓ ਭਾਈ ਜਿਹਨੇ ਵੇਖਣਾ ਕਿ ਨਹੀਂ, ਵੀ ਅਸੀਂ ਸਰੋਂ ਬੀਜਣ ਲੱਗੇ ਆ।
ਹੂੰ ਹਾਂ
ਨਹੀਂ ਹੈ ਨਜ਼ਾਰੇ ਆ ਵੀ ਖੇਤਾਂ ਦੇ ਵਾਕਈ। ਗੁਰੂਆਂ ਪੀਰਾਂ ਦੀ ਧਰਤੀ ਬਹੁਤ ਕੁਛ ਦਿੰਦੀ ਜੱਟਾਂ ਨੂੰ, ਖਾਸ ਕਰਕੇ ਪੰਜਾਬ। ਇੱਕ ਗੱਲ ਆਪਾਂ ਉਧਰ ਇਹ ਵੀ ਵੇਖੀ ਆ ਨਾ, ਆਪਾਂ ਉਧਰ ਗਏ ਜਦੋਂ ਪੰਜ ਤੱਤਾਂ ਯਾਤਰਾ ਦੇ, ਤਕਰੀਬਨ ਆਪਣੇ ਇੱਥੇ ਪੰਜਾਬ 'ਚ ਜੇ ਕਿਸੇ ਕੋਲੇ ਕਿੱਲਾ ਡੇਢ ਕਿੱਲਾ ਜਾਂ ਦੋ ਕਿੱਲੇ, ਉਹ ਵੀ ਸਰਵਾਈਵ ਕਰ ਲੈਂਦਾ ਬੰਦਾ ਹਨਾ, ਵਧੀਆ ਰੋਟੀ ਪਾਣੀ ਖਾਈ ਜਾਂਦਾ।
ਹੂੰ
ਪੰਜ ਕਿੱਲੇ ਵਾਲਾ ਵੀ ਚਲੋ ਵਧੀਆ ਖਾਈ ਜਾਂਦਾ, ਦਸਾਂ ਵਾਲਾ ਤਾਂ ਉਦੋਂ ਜਾਣੀ ਜੇ ਲਿਮਟ 'ਚ ਬੰਦਾ ਰਵੇ। ਪਰ ਆਮ ਨਾ ਤਾਂ ਦੂਜਿਆਂ ਦੇਸ਼ਾਂ ਦੇ ਵਿੱਚ ਦੋ ਢਾਈਆਂ ਕਿੱਲਿਆਂ ਦਾ ਕੁਛ ਬਣਦਾ ਤੇ ਨਾ ਦੂਜੀਆਂ ਸਟੇਟਾਂ 'ਚ। ਇਹ ਵੀ ਜਾਣੀ ਸੱਚ ਆ, ਇੱਕ ਬਰਕਤ ਆ ਰੱਬ ਦੀ। ਤੇ ਇੱਧਰ ਬੀਜਿਆ ਹੋਇਆ ਬਰਸੀਨ,
ਚੱਲਾਂ ਚੱਲਾਂ।
ਤੇ ਬਰਸੀਨ 'ਚ ਸਰੋਂ, ਗੰਦਲਾਂ ਵਾਲਾ ਸਾਗ ਸਿਰਾ ਚੀਜ਼ ਆ। ਤੇ ਆਹ ਬਾਜਰਾ, ਬਾਜਰੇ ਦੀ ਰੋਟੀ ਤੇ ਚੋਬਰ ਹੈ ਗੁਰਜੰਟ। ਫਿਰ ਜਦੋਂ ਪਹਿਲਾਂ ਬਾਪੂ ਹੋਣੀ ਵਾਹੀ ਕਰਦੇ ਹੁੰਦੇ ਸੀ, ਤਾਏ ਜਗੀਰੇ ਹੋਣੀ, ਉਦੋਂ ਫਿਰ ਜਦੋਂ ਉਹ ਫਿਰ ਪਿੱਛੇ ਲਾ ਦਿੰਦੇ ਸੀ ਹਾਲੀ ਤੇ ਤੂੰ ਹੀ ਮੂਹਰੇ ਲਾ ਦੇ ਜਵਾਕ ਹੈ ਕਿ ਆਪ ਆਉਂਦੇ ਹੁੰਦੇ ਸੀ ਉਹ?
ਇਹਦਾ ਅੱਜ ਹੀ ਡੱਕਿਆ ਆ।
ਅੱਛਾ, ਮੈਂ ਕਿਹਾ ਸ਼ਾਇਦ ਵੀ ਤਾਇਆ ਜਗੀਰਾ ਪਿੱਛੇ ਆਉਂਦਾ ਹੋਵੇ, ਛਿਟੀ ਚੱਕੀ ਹੋਵੇ ਤੇਰੇ।
ਉਹ ਵੀ ਰਾਤ ਕਹਿੰਦੇ ਇੰਦਰ ਨੂੰ ਜੋੜ ਦਾਂਗੇ ਮੂਹਰੇ, ਮੈਂ ਕਿਹਾ ਤੂੰ ਜੋੜਨਾ।
ਨਹੀਂ ਦੌਰ ਜਿਹਾ ਵਧੀਆ ਹੀ ਹੈ ਨਾ, ਉਹ ਜਵਾਕ ਆਉਂਦੇ ਹੁੰਦੇ ਸੀ ਜਾਂ ਤੁਰ ਕੇ ਭੱਤਾ ਭੁੱਤਾ ਲੈ ਕੇ ਮਾਈਆਂ ਆਉਂਦੀਆਂ ਹੁੰਦੀਆਂ ਸੀ ਰੋਟੀ ਪ੍ਰਸ਼ਾਦੇ ਹਨਾ। ਹੁਣ ਤਾਂ ਯਾਰ ਪਰਿਵਾਰ ਹੀ ਬਹੁਤ ਛੋਟੇ ਰਹਿ ਗਏ। ਅੱਗੇ ਪਰਿਵਾਰ ਹੁੰਦੇ ਸੀ ਵੱਡੇ, ਪੱਚੀ ਪੱਚੀ ਤੀਹ ਤੀਹ ਜੀ ਹੁੰਦੇ ਸੀ ਪਰਿਵਾਰਾਂ 'ਚ, ਤੇ ਗੱਡੀਆਂ ਗੱਡੇ ਉਹਨਾਂ ਦੇ ਨਾਲੇ ਬਜ਼ੁਰਗਾਂ ਨੇ ਸਾਗ ਤੋੜ ਲਿਆਉਣਾ, ਮੂਲੀਆਂ ਮਾਲੀਆਂ ਪੱਟ ਲੈਣੀਆਂ, ਗਾਜਰਾਂ ਮਟਰ ਸਾਰੀ ਸਬਜ਼ੀ ਘਰ ਦੀ, ਘਿਓ ਲੱਸੀ ਦਹੀਂ। ਹੁਣ ਮੇਰੇ ਵਰਗਾ ਡੋਲਾ ਚੱਕ ਕੇ ਤੜਕੇ ਨੂੰ ਜਾ ਵੜਦਾ ਵਾ ਡੇਅਰੀ ਤੇ, ਪਾ ਦੀ ਕਿੱਲੋ।
ਸਟੀਲ ਦੀ ਮੱਝ, ਸਟੀਲ ਦੀਆਂ ਮੱਝਾਂ
ਤੇ ਆਹੋ ਸਟੀਲ ਦੀਆਂ ਮੱਝਾਂ ਤੇ ਉਹਦੇ ਕਹਿਣ ਦੂਜੇ ਕਹਿੰਦੇ ਆ ਇਹਨੂੰ ਮਸਟਰਡ।
ਅੰਗਰੇਜ਼ੀ ਚ
ਹੁਣ ਮੁੱਢੋਂ ਮੁੱਢੀ ਕੰਮ ਕਰਦਾ ਤੁਹਾਡੇ ਵਾਲਾ।
ਚੱਲਣਾ
ਹਾਂ
ਖਿੱਚਣ ਨੂੰ ਤਾਂ ਆਪਾਂ ਤਾਂ ਲਾਈ ਰੱਖ ਦਈਏ ਹੀ ਆ।
ਹਾਂ, ਇਹ ਤਾਂ ਪੰਜ ਕਿੱਲੇ ਲਾ ਦੂਗਾ ਜੰਟਾ ਦਾ।
ਹੌਲੀ ਹੌਲੀ ਤੁਰੇ ਆਉਂਦੇ ਨੇ ਆਈ।
ਆ ਦੋ ਸਿਆਣਿਆਂ ਦਾ ਟੀ-ਸ਼ਰਟ ਲਾਤੀ,
ਇਹ ਤਾਂ ਹੁਣ ਗਰਮੀ ਆ ਗਈ ਯਾਰ।
ਇਹਦਾ ਤਾਂ ਜਿਹੜਾ ਫਿਰ ਦੁੱਧ ਘਿਓ ਖਾਦਾ ਨਿਕਲਦਾ ਉਹ
ਹਾਂ, ਨਿਕਲ ਗਿਆ ਹੁਣ
ਰਾਤ ਵਾਲਾ ਸੁੱਧ ਗਿਆ।
ਹੈ।
ਆ ਤਾਂ ਦੁੱਧ
ਨਹੀਂ ਉਹ ਤਾਂ ਫਿਰ ਦੁੱਧ ਦੂਜਾ ਤਾਂ ਰਾਤ ਵਾਲਾ ਤਾਂ ਪੀਤਣਾ, ਜਿਹੜਾ ਦੁੱਧ ਘਿਓ ਵੱਧ ਖਾਧਾ ਜਾਂਦਾ ਉਹਦੇ ਨਾਲ ਫੈਟ ਬਰਨ ਕਰਨੀ ਹੁੰਦੀ ਹੈ ਦੁੱਧ ਘਿਓ ਦੀ। ਆਹ ਬੱਬੂ ਮਾਨ ਵਰਗਾ ਕਿਸਾਨ ਅਮਰਿੰਦਰ ਸਿੰਘ ਰਾਜਾ ਵੜਿੰਗ।
ਗਾਲਾਂ ਹੀ ਪੈਣੀਆਂ ਉਹਨੂੰ, ਰਹਿਣ ਦੇ।
ਕੈਪਟਨ ਸਾਹਿਬ ਵੀ ਠੀਕ ਆ ਤੂੰ ਕਿ ਨਹੀਂ
ਉਹ ਡਰ ਗਿਆ ਕਿ ਨਾ, ਉਹ ਟਿਕਿਆ ਬੈਠਾ ਕਿਤੇ ਕੈਪਟਨ।
ਹੈ?
ਰੁਕ ਜਾ, ਲੈ ਜੱਟ ਨੂੰ ਪਤਾ ਵੀ ਕਿੱਥੇ ਮੁੱਕਣਾ, ਵੇਖਿਆ।
ਹਾਂ,
ਇੰਨਾ ਕਾ ਅੰਦਾਜ਼ਾ ਯਾਰ।
ਚੱਲ
ਇਹ ਮੋਤੀ ਬਾਲ ਦਾ,
ਤੇ ਮੋਤੀ ਵਾਲ ਤਾਂ ਰੁਕ ਜਾਂਦਾ।
ਇਹ ਮੋਤੀ ਆ ਰੁਕ ਜਾਂਦਾ ਆਪਦੇ ਆਪ ਹੀ। ਇਹ ਕਿਸਾਨ ਦੇ ਨਾਲ ਪਿਆਰ ਵਾਲਾ ਇਹਦਾ। ਉਹ ਇਹ ਆਪਾਂ ਨੂੰ ਕਹੀਦਾ ਵੇਖ ਕੇ ਕਹਿੰਦਾ ਕੀ ਸਾਲੇ ਖੇ ਖੰਜੇ ਕਰਦਾ ਫਿਰਦੇ ਹਨਾ ਲਾ
ਇਹ ਸਾਹੀਵਾਲ ਦੀ ਨਸਲ ਵਾਲਾ ਬਲ, ਸਾਹੀਵਾਲ ਨਸਲ ਵਾਲਾ ਬਲਦਾ ਰਾਸਤਾ ਨਹੀਂ ਰਾ ਠੀਕ ਆ।
ਹੈ।
ਇਹ ਆਈਂ ਲੱਗੀ ਹੌਲੀ ਹੌਲੀ ਕਰਨ ਵਿਆਹ ਚੀਜ਼ਾਂ ਦਾ ਆਪਦੀ ਲੋੜ
ਆਹੋ, ਜੇ ਪੰਜ ਕੁ ਕਿੱਲੇ ਲਾ ਲੈ ਢਿੱਡ ਦਾ ਘਟ ਜੂ ਜਾਂਟਿਆ, ਤੇਰਾ ਵੀ ਹੈਗਾ ਥੋੜਾ ਜਿਹਾ।
ਐਂ ਕਰ ਉੱਥੋਂ ਮੋੜਦੇ ਹੋ ਦੁੱਧ ਵੇਚਦਾ। ਚੱਲ
ਹੈਗਾ।
ਹਾਂ ਨਹੀਂ ਇੰਨਾ ਨਹੀਂ, ਮੇਰਾ ਬੜਾ ਵੱਡਾ ਢਿੱਡ।
ਆ ਫੌਜੀ ਦਾ ਵਿਆਹ ਵੇਖ ਲਓ, ਉਹਦਾ ਮੈਂ ਘਟਾ ਦੇਣਾ, ਵੇਖੀ ਚੱਲ।
ਤੂੰ ਇੱਕ ਅੱਜ ਮੱਕੀ ਸਾਹਿਬ ਡਬਲ ਚਾਹ ਪਕਾਉਣਾ ਤੇ ਆਪੀ ਹੁਣ
ਹਾਂ,
ਚੜਦਾ ਹੋਣਾ ਹੀ ਹੋਣਾ।
ਡਰਾਈਵਰਾਂ ਨੇ ਚਾਹ ਲੈਣੀ ਹੁੰਦੀ ਕਹੂ ਜਾਂ ਡਬਲ ਆਉਣ ਦੀ ਵੀ ਦੋ।
ਇਹ ਚਾਰ ਬੰਦੇ ਤੇ ਚਾਹ ਪੰਜ। ਹੂੰ ਹੋ ਜਾਂਦਾ ਬੈਂਦਾ ਵੇ।
ਰਾਤ ਸੱਤ ਸਾਗ ਨਾਲ ਖਾਧੀਆਂ।
ਇੱਧਰ ਪ੍ਰਵਾਸੀ ਪੰਛੀ ਵੀ ਆਉਣੇ ਸ਼ੁਰੂ ਹੋ ਗਏ।
ਉਹ ਵੀ ਹੱਸ ਰਹੇ ਆ ਜਾਂਟੇ ਤੇ।
ਆਹੋ, ਮੂੰਹ ਨੀ ਤਾਂ ਚੱਕਣਾ, ਬੈਠ ਮਾਰ ਜਾਂਦੇ ਹੁੰਦੇ ਆ।
ਰੁਕ ਜਾ ਰੁਕ ਜਾ,
ਗਰਮੀ ਆਈ ਨਹੀਂ
ਨਾਲ ਨਾਲ ਤੁਰਨਾ ਹੁਣ, ਤੁਰਨਾ ਨਾਲ ਨਾਲ ਮੂਹਰੇ ਉਹ ਬੈਗ ਤੁਰਿਆ ਜਾ ਉਧਰ ਨੂੰ।
ਹੈ। ਆ ਜਾ ਆ ਜਾ,
ਆਹੋ, ਖੋਦ ਨਾਲੇ
ਤੇਰੀ ਵੀ ਲਵਾ ਦੇਣਾ ਜੈਕਟ, ਲਵਾ ਦੇਣਾ ਜੈਕਟ ਤੇਰੀ।
ਹੈ। ਨਹੀਂ ਮੈਂ ਤਾਂ ਫਿਰ ਹੁਣ ਬੱਕਰੇ ਬੱਕਰੇ ਖਾ ਲਈਦਾ ਨਾ।
ਡੀ ਆਈ ਆ, C R D ਦਾ ਨਵੇਂ ਆਏ ਆ।
ਹਾਂ, C R D I. ਹੂੰ ਤਾਂ ਇੰਟਰਕੂਲਰ ਆ,
ਹੂੰ
ਘੱਟ ਹੀ ਗਰਮ ਹੁੰਦਾ ਥੋੜਾ ਜਿਹਾ, ਉਹ ਖੰਭ ਜਾਂਦਾ। ਹਜੇ ਤਾਂ ਬੰਦਾ ਮੱਲੀ ਨਹੀਂ ਆਇਆ ਆਪਣਾ, ਮੱਲੀ ਸਾਹਿਬ ਜੇ ਕਿਤੇ ਆ ਜਾਂਦੇ ਅੱਜ ਬਸ ਉਹਨਾਂ ਕਹਿਣਾ ਤੁਸੀਂ ਬਹੁਤ ਵੱਟਾਂ ਤੇ ਬਹਿਓ ਜਾ ਕੇ, ਕੱਲਾ ਹੀ ਵੇਚ ਦੂੰ, ਸਾਡੇ ਸਾਰੇ ਕੰਮ ਹੀ ਕੀਤੇ ਹੋਏ ਆ ਕਿ ਨਹੀਂ।
ਹੂੰ ਆਹ ਸਹੀ ਗੱਲ।
ਪਤੰਦਰ ਫਿੱਟ ਹੋਏ ਫਿਰਦੇ ਉਹ ਤੇ ਜੋਦਾ ਕੋਈ ਨਹੀਂ, ਵੱਧ ਜਾਣੇ ਵਿਆਹ 'ਚ ਆ ਗਏ ਭਾਰ ਹੁਣ।
ਵਿਆਹ ਤਾਂ ਹੋ ਗਿਆ ਸ਼ੁਰੂ ਕੱਲ ਤੋਂ, ਅੱਜ ਤੋਂ ਸੱਚ,
ਅੱਜ ਤੋਂ ਨੀਂਹ ਪੱਥਰ ਧਰਤਾ ਹੈ,
ਅੱਜ ਦੀ ਪਹਿਲੀ ਜਾਗੋ।
ਟਰੈਕਟਰ ਲਈ ਜਾ ਕੇ
ਕਢਾਈ ਥਾਂ ਜ਼ੋਰ ਲੱਗਦਾ ਉੱਥੇ।
ਹੈ ਤਾਂ ਯਾਰ ਕਿਸਾਨ ਤਾਂ ਬੜਾ ਕਿੱਤਾ ਸ਼ਾਨਦਾਰ ਆ ਕਿਸਾਨੀ ਦਾ, ਸਰਦਾਰੀ ਆ। ਐਵੇਂ ਹੀ ਚਲੋ ਬਾਹਰ ਜਾਣਾ ਵੀ ਜ਼ਰੂਰੀ ਸੀ, ਉਦੋਂ ਬਿਨਾਂ ਲੋਟ ਵੀ ਨਹੀਂ ਆਉਣਾ ਸੀ।
ਓਕੇ, ਚਲ ਬਈ।
ਪਰ ਜਿਹਦੇ ਕੋਲੇ ਚਾਰ ਛਿੱਲੜ ਹੈਗੇ ਆ ਉਹਦਾ ਉਹਦਾ ਇੱਥੇ ਰਹੀ ਚੱਲੇ ਇੰਡੀਆ 'ਚ। ਨਹੀਂ ਗੁਰਜੰਟ, ਹੁਣ ਮੇਰੇ ਸਾਹ ਚੜ੍ਹਦੇ ਦੀ ਆਵਾਜ਼ ਵੀ ਵਿੱਚ ਰਿਕਾਰਡ ਹੋ ਜਾਣੀ ਹੈ।
ਸਾਰੇ ਸਾਰੇ ਹੋਣੇ ਤੇਰੇ।
ਹਾਂ, ਤੇ ਜੇ ਸਾਹ ਸਾਹ ਚੜ੍ਹਦਾ ਉਹ ਕੀ ਕਹਿੰਦੇ ਨੇ, ਡਾਇਲਿਸਿਸ ਡਾਇਗਨੋਸ ਹੁੰਦਾ ਕਿ ਡਾਇਲਿਸਿਸ ਹੁੰਦਾ?
ਹਾਲਾਤ ਮਾੜੇ ਹੀ ਹੁੰਦੇ ਜੋ ਸਾਹ ਚੜ੍ਹੇ,
ਨਹੀਂ, ਇਹਦਾ ਹਟ ਜਾਣੇ ਆ।
ਸੀਰੀਅਸ ਹਾਲਾਤ ਹੀ ਹੁੰਦੇ।
ਤੂੰ ਲੇਟ ਹੀ ਬਾਹਲਾ ਕਰਤਾ ਸੀ ਤਾਂ ਪੌ ਫਟਾਲੇ ਤੋਂ ਪਹਿਲਾਂ ਹੀ ਬੀਜਣਾ ਸੀ।
ਖਾ ਕੇ ਪੰਦਰਾਂ ਰੋਟੀਆਂ ਸਾਗ ਨਾਲ ਸਰੋਂ ਬੀਜਣ ਆ ਕੇ
ਆਹੋ, ਨਹੀਂ ਸਾਗ ਵੀ ਸਵਾਦ ਬਾਹਲਾ ਸੀ। ਤੇ ਭਗਵੰਤ ਮਾਨ ਦੇ ਕਹਿਣ ਵਾਂਗੂ ਹੁਣ ਆਪਾਂ ਪੰਜਾਬੀਆਂ ਨੇ ਹਟਣਾ, ਧੁੰਨੀ ਹਰੀ ਕਰਕੇ ਜਾਣੀ ਹੈ। ਸਬਰ ਸੰਤੋਖ ਜੰਟਾ ਜੱਟ।
ਹਾਂ,
ਠੀਕ ਆ ਕੰਮ ਬਈ, ਸੋਹਣਾ ਜੁਗਾੜ ਆ। ਵੇਖੀਏ ਕਿਵੇਂ ਇੱਧਰ ਨੂੰ ਲਾਈਨਾਂ ਹੀ ਬਰਾਬਰ ਹੀ ਆ ਤਕਰੀਬਨ ਸਾਰੀਆਂ। ਬਾਕੀ
ਜੈਕਟ ਕੀ ਲਾਹ ਨਾ ਦਵਾਂ, ਰੁਕ ਜਾ ਮਾੜਾ ਜਿਹਾ,
ਹੈ
ਗਰਮ ਹੋ ਗਿਆ ਇੰਜਣ, ਇੰਜਣ ਗਰਮ ਹੋ ਗਿਆ,
ਗਰਮ ਹੋ ਗਿਆ।
ਫੋੜ ਚ ਪੈ ਬਲੋ ਮਾਰ ਗਿਆ ਫੋੜ।
ਹੋਰ
ਲਾਵਾਂ ਮੈਂ ਲੈ ਮੈਂ ਆ ਜਾ ਹੁਣ ਇੱਧਰ ਹੀ ਸਿੱਖਣਾ ਇੰਟਰਕੂਲਰ
ਨਹੀਂ ਮੈਂ ਲਾ ਦਿੰਦਾ ਕੋਈ ਨਹੀਂ।
ਫੁੱਲ ਗਿਆ, ਫੁੱਲ ਗਿਆ।
ਇੰਟਰ ਨਹੀਂ ਔਖਾ, ਮੇਰੀ ਬਾਂਹ ਖਿੱਚੀ ਜਾਂਦੀ ਯਾਰ।
ਹੁਣ ਤੂੰ ਵੀ ਕੋਟ ਲਾ ਦੇ।
ਨਹੀਂ ਕੋੜ ਨਹੀਂ, ਮੇਰੀ ਆ ਬਾਂਹ
ਜੈਕਟ ਲਾਉਣੀ ਪੈਣੀ, ਦੋ ਭਰਾ ਹੋਰ ਖਿੱਚੇ ਜਾਂਦੀ ਬਸ।
ਬਸ। ਹੋਰ
ਜਿਹੜੇ ਚਾਰ ਰਹਿ ਗਏ ਆ
ਮਰੇ
ਚਾਰ ਵਾਲਾ ਬੰਦੇ ਬਦਲਤੇ।
ਫੜਾ ਵੀ ਰੱਖਾ
ਆ ਸ਼ੈ ਆ ਜਿਹਨੇ ਧੁੰਨੀ ਹਰੀ ਕਰਨੀ ਆ ਲੋਕਾਂ ਦੀ। ਇਹ ਫਿਲਪਾਈਨ ਦੇ ਵਿੱਚ ਇਹਨੂੰ ਕਹਿੰਦੇ ਆ ਮਸਤਾਸਾ।
ਹਾਂ, ਅੱਗੇ ਤਾਂ।
ਅਸੀਂ ਤਾਂ ਆਪਦੇ ਭਰਾ ਨਾਲ ਆਏ ਸੀ ਸਰ੍ਹੋਂ ਵਜਾਉਣ, ਅਤੇ ਉਵੇਂ ਕਰਦੇ ਕਰਦੇ ਗੱਲਾਂ ਕਰਨ ਲੱਗ ਗਏ ਅਤੇ ਗੱਲਾਂ ਗੱਲਾਂ 'ਚੋਂ ਹੀ ਕਹਿੰਦੇ ਗੱਲ ਬਣ ਜਾਂਦੀ ਹੈ। ਕੁਝ ਕਿਸਾਨੀ ਦੇ ਦੁੱਖੜੇ ਅਤੇ ਕੁਛ ਜਵਾਨੀ ਦੇ ਦੁੱਖੜੇ। ਅੱਜ ਦਾ ਜਿਹੜਾ ਦੌਰ ਚੱਲ ਰਿਹਾ ਉਹਦੇ ਵਿੱਚ ਕਿਸਾਨੀ ਚਲੋ ਹੋਇਆ ਤਾਂ ਬਹੁਤ ਸੌਖੀ ਹੋ ਗਈ, ਅਤੀ ਆਧੁਨਿਕ ਸਾਧਨ ਆ ਗਏ ਆ। ਅਤੇ ਜੇ ਜਿਹੜੀ ਜਵਾਨੀ, ਜਵਾਨ ਤੋਂ ਭਾਵ ਆ ਵੀ ਜਿਹੜੀ ਫੌਜੀ ਆ। ਕੋਈ ਟਾਈਮ ਹੁੰਦਾ ਸੀ ਜਦੋਂ ਸਰਕਾਰ ਦਾ ਨਾਅਰਾ ਹੁੰਦਾ ਸੀ ਜੈ ਜਵਾਨ ਜੈ ਕਿਸਾਨ, ਅਤੇ ਅੱਜ ਉਹ ਬਹੁਤ ਜ਼ਿਆਦਾ ਦੂਰ ਹੈ, ਜਵਾਨੀ ਵੀ ਅਤੇ ਕਿਸਾਨੀ ਵੀ। ਨਾ ਤਾਂ ਕਿਸਾਨਾਂ ਨੂੰ ਰੇਟ ਮਿਲਦਾ ਅਤੇ ਨਾ ਜਵਾਨਾਂ ਨੂੰ ਕੋਈ ਰੇਟ ਮਿਲਦਾ। ਚਲੋ ਜਵਾਨਾਂ ਦੀ ਵੀ ਕਿਸੇ ਦਿਨ ਕੋਈ ਵੀਡੀਓ ਕਰਾਂਗੇ ਅਤੇ ਉਹਦੇ ਬਾਰੇ ਵੀ ਕਰਾਂਗੇ ਗੱਲ। ਕਿਸਾਨੀ ਦੀ ਅੱਜ ਆਪਾਂ ਗੱਲ ਕੀਤੀ ਹੋਈ ਹੈ।
ਅਤੇ ਕਈ ਵਾਰ ਨਾ ਗੱਲ ਕਰਦਿਆਂ ਕਰਦਿਆਂ ਕਈ ਵਾਰ ਸਾ ਗੱਲ ਜ਼ਬਾਨ 'ਚੋਂ ਕੋਈ ਹੋਰ ਨਿਕਲ ਜਾਂਦੀ ਹੈ। ਕਹਿਣ ਤੋਂ ਭਾਵ ਉਹਦਾ ਮਤਲਬ ਕਈ ਵਾਰ ਕੋਈ ਹੋਰ ਕਿਹਾ ਹੁੰਦਾ ਅਤੇ ਅਗਾਂਹ ਵਾਲਾ ਹੋਰ ਕੁਛ ਸਮਝ ਜਾਂਦਾ। ਅਤੇ ਕੋਈ ਗਲਤ ਗੱਲ ਕੋਈ ਮੂੰਹ 'ਚੋਂ ਨਿਕਲ ਗਈ ਹੋਵੇ ਜਾਂ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਸਾਰਿਆਂ ਦੇ ਅੰਗ ਸੰਗ ਸਹਾਈ ਰਹੇ, ਚੜ੍ਹਦੀਆਂ ਕਲਾ ਬਖਸ਼ੇ ਵਾਹਿਗੁਰੂ ਸਾਰੇ ਕਿਸਾਨਾਂ ਨੂੰ, ਇਹੀ ਮੰਗਦੇ ਹਾਂ। ਅਤੇ ਵੀਡੀਓ ਚੱਲਦੀ ਚੱਲਦੀ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਅਤੇ ਫੋਲੋ ਵੀ ਚੈਨਲ ਜ਼ਰੂਰ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓਆਂ ਤੁਹਾਡੇ ਤੱਕ ਪਹੁੰਚ ਸਕਣ। ਅਤੇ ਸਾਰਿਆਂ ਲਈ ਅਰਦਾਸ ਬੇਨਤੀ ਹੈ ਵੀ ਸਾਰੇ ਜਿਹੜੇ ਹੜ੍ਹ ਹੜ੍ਹ ਪੀੜਤ ਵੀ ਸੀਗੇ, ਉਹਨਾਂ ਲਈ ਵੀ ਦੁਆ ਸਲਾਮ ਹੈ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ, ਕਿਰਪਾ ਕਰੇ ਵਾਹਿਗੁਰੂ। ਬਾਕੀ ਅੱਗੇ ਸੋਹਣੀਆਂ ਸੋਹਣੀਆਂ ਵੀਡੀਓਆਂ ਲੈ ਕੇ ਆਵਾਂਗੇ। ਚੈਨਲ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਜਿੰਨਾ ਹੋ ਸਕਦਾ ਕਰੋ ਅਤੇ ਫੋਲੋ ਵੀ ਕਰੋ, ਕਿਉਂਕਿ ਇੱਕ ਤੋਂ ਅਨੇਕ ਫੇਰ ਹੀ ਕਾਫਲਾ ਬਣਨਾ, ਤਾਂ ਜੋ ਹੋਰ ਵੀ ਵੀਰ ਆਪਣੇ ਨਾਲ ਜੁੜ ਸਕਣ। ਕਿਉਂਕਿ ਇਹ ਕੋਈ ਪ੍ਰੋਸੈਸ ਜਿਹੜਾ ਹੁੰਦਾ ਇਹ ਛੋਟਾ ਨਹੀਂ ਹੁੰਦਾ, ਥੋੜ੍ਹਾ ਬਹੁਤ ਸਮਾਂ ਹੀ ਲੱਗ ਜਾਂਦਾ ਇਹਨੂੰ। ਲ ਕੋਈ ਨਹੀਂ, ਤੁਰਦੇ ਹਾਂ ਹੌਲੀ ਹੌਲੀ, ਸਾਰਿਆਂ ਦਾ ਪਿਆਰ ਮਿਲੀ ਜਾਂਦਾ। ਜਦੋਂ ਜਾਂਦੇ ਹਾਂ ਸਾਰੇ ਪਿਆਰ ਨਾਲ ਦੱਸਦੇ ਵੀ ਆਹ ਵੀਡੀਓ ਵੇਖੀ ਸੀ ਤੁਹਾਡੀ, ਆਹ ਵੀਡੀਓ 'ਚ ਤੁਸੀਂ ਆਹ ਗੱਲ ਕਹੀ, ਬੜਾ ਹਾਸਾ ਆਇਆ। ਅਤੇ ਸਿੰਪਲ ਜਿਹੀਆਂ ਹੀ ਵੀਡੀਓਆਂ ਨੇ, ਉਵੇਂ ਹੀ ਬਸ ਤੁਰਦੇ ਫਿਰਦੇ ਬਣਾਈ ਜਾਂਦੇ ਹਾਂ, ਕੋਈ ਪ੍ਰੋਫੈਸ਼ਨਲ ਤਾਂ ਹੈ ਨਹੀਂ ਗੇ, ਨਾ ਕੋਈ ਆਪਾਂ ਬਿਜ਼ਨਸ ਮਾਈਂਡਡ ਆ। ਚਲੋ ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਖੁਦਾ ਹਾਫਿਜ਼, ਨਮਸਤੇ, thank you so much.